ਜੰਮੂ ਕਸ਼ਮੀਰ ਦੇ ਨੌਸ਼ਹਿਰਾ ਵਿੱਚ ਪਾਕਿਸਤਾਨੀ ਫੌਜ ਵੱਲੋਂ ਕੀਤੀ ਗਈ ਗੋਲੀਬਾਰੀ ਦੇ ਵਿੱਚ ਸ਼ਹੀਦ ਹੋਏ ਭਾਰਤੀ ਸੈਨਿਕ ਜਸਪ੍ਰੀਤ ਸਿੰਘ ਦਾ ਜੋ ਪਾਰਥਿਵ ਸਰੀਰ ਹੈ, ਉਸ ਨੂੰ ਮੋਗਾ ਜ਼ਿਲ੍ਹੇ ਦੇ ਉਸ ਦਾ ਜੋ ਪਿੰਡ ਸੀ ਤਲਵੰਡੀ ਮੱਲੀਆਂ, ਉਸ ਦੇ ਵਿੱਚ ਲਿਆਂਦਾ ਗਿਆ। ਕੁਝ ਦੇਰ ਪਹਿਲਾਂ ਸਰਕਾਰੀ ਸਨਮਾਨ ਜੋ ਹੈ ਉਹ ਸ਼ਹੀਦ ਨੂੰ ਦਿੱਤਾ ਗਿਆ ਔਰ ਹੁਣ ਤੁਸੀਂ ਦੇਖ ਰਹੇ ਹੋ ਕਿ ਅੰਤਿਮ ਵਿਦਾਈ ਸ਼ਹੀਦ ਜਸਪ੍ਰੀਤ ਸਿੰਘ ਨੂੰ ਦਿੱਤੀ ਜਾਣ ਲੱਗੀ ਹੈ। ਅਗਨੀ ਭੇਟ ਜੋ ਉਹਨਾਂ ਦੀ ਮ੍ਰਿਤਕ ਦੇਹ ਹੈ ਉਸ ਨੂੰ ਕੀਤਾ ਜਾਣ ਲੱਗਿਆ ਔਰ ਸ਼ਹੀਦ ਦਾ ਪਰਿਵਾਰ ਸਵੇਰ ਤੋਂ ਹੀ ਆਪਣੇ ਜਿਗਰ ਦੇ ਟੁਕੜੇ ਦਾ ਜੋ ਦੀ ਅੰਤਿਮ ਦੇਹ ਹੈ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਕੁਝ ਦੇਰ ਪਹਿਲਾਂ ਜੋ ਭਾਰਤੀ ਸੈਨਿਕ ਹਨ ਉਹ ਸ਼ਹੀਦ ਜਸਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਨੂੰ ਲੈ ਕੇ, ਔਰ ਤੁਸੀਂ ਦੇਖ ਰਹੇ ਹੋ ਕਿ ਜਸਪ੍ਰੀਤ ਸਿੰਘ ਦਾ ਜੋ ਪਰਿਵਾਰ ਹੈ ਇਸ ਵੇਲੇ ਕਾਫੀ ਦੁੱਖ ਦੇ ਵਿੱਚ ਹੈ ਔਰ ਵੱਡੀ ਗਿਣਤੀ ਦੇ ਵਿੱਚ ਪੂਰੇ ਪਿੰਡ ਤੋਂ ਇਲਾਵਾ ਆਸ-ਪਾਸ ਦੇ ਜੋ ਲੋਕ ਨੇ ਉਹ ਇਸ ਸ਼ਹੀਦ ਨੂੰ ਸ਼ਰਧਾਂਜਲੀ ਅਤੇ ਅੰਤਿਮ ਵਿਦਾਈ ਦੇਣ ਲਈ ਪਹੁੰਚੇ ਨੇ। ਕੁਝ ਦੇਰ ਪਹਿਲਾਂ ਗ੍ਰੰਥੀ ਸਿੰਘ ਵੱਲੋਂ ਅਰਦਾਸ ਕਰਨ ਤੋਂ ਬਾਅਦ ਸ਼ਹੀਦ ਨੂੰ ਜੋ ਹੈ ਅਗਨੀ ਭੇਂਟ ਕਰ ਦਿੱਤਾ ਗਿਆ ਹੈ। ਔਰ ਜੇਕਰ ਅਸੀਂ ਸ਼ਹੀਦ ਜਸਪ੍ਰੀਤ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਕਾਫੀ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਕਾਫੀ ਗਰੀਬ ਪਰਿਵਾਰ ਹੈ ਔਰ ਉਸਦੇ ਪਿਤਾ ਮਜ਼ਦੂਰੀ ਕਰਦੇ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਜਸਪ੍ਰੀਤ ਸਿੰਘ ਦੀ ਸ਼ਹਾਦਤ ਤੇ ਮਾਣ ਤਾਂ ਹੈ, ਪਰ ਜਿਸ ਤਰੀਕੇ ਦੇ ਨਾਲ ਪਾਕਿਸਤਾਨੀ ਫੌਜੀਆਂ ਵੱਲੋਂ ਸਾਡੇ ਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ, ਉਸ ਲਈ ਸਰਕਾਰ ਨੂੰ ਵੀ ਚਾਹੀਦਾ ਕਿ ਮੂੰਹ ਤੋੜ ਜਵਾਬ ਦੇਵੇ। ਔਰ ਪਰਿਵਾਰ ਦੇ ਨਾਲ ਇਸ ਵੇਲੇ ਪੂਰਾ ਦੇਸ਼ ਵੀ ਇਸ ਸ਼ਹੀਦ ਨੂੰ ਸਲਾਮ ਕਰ ਰਿਹਾ ਔਰ A B P Sanjha ਵੀ ਸ਼ਹੀਦ ਜਸਪ੍ਰੀਤ ਨੂੰ ਸਲਾਮ ਕਰਦਾ ਹੈ। ਰਾਜੀਵ ਸ਼ਰਮਾ, A B P Sanjha, Moga.